ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਰਾਤ ਦੀ ਵਾਲੀ ਵੀਡੀਓ ਦੀ ਅਪਡੇਟ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ 11 June 2024 ਰਾਤ ਨੂੰ ਮੌਸਮ ਦੀ ਕੀ ਹਲਚਲ ਦਿਖਾਈ ਦੇ ਰਹੀ ਹੈ ਪੰਜਾਬ, ਹਰਿਆਣਾ, ਰਾਜਸਥਾਨ ਅਤੇ ਉੱਤਰੀ ਭਾਰਤ ਦੇ ਵਿੱਚ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਡਿਸਕਸ ਕਰ ਲੈਂਦੇ ਹਾਂ ਜੀ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਫਿਲਹਾਲ ਕੋਈ ਬੱਦਲੀ ਸਿਸਟਮ ਪੰਜਾਬ, ਹਰਿਆਣਾ ਦੇ ਉੱਪਰ ਤਾਂ ਦਿਖਾਈ ਨਹੀਂ ਦੇ ਰਿਹਾ, ਪਰ ਜੈਪੁਰ ਵਾਲੀ ਬੈਲਟ ਦੇ ਵਿੱਚ ਗੱਲ ਕਰੀਏ ਤਾਂ ਇੱਕ ਰਾਜਸਥਾਨ ਦੇ ਵਿੱਚ ਮੌਸਮੀ ਸਿਸਟਮ ਦਾ ਬਦਲਾਅ ਹੋਣਾ ਸ਼ੁਰੂ ਹੋ ਚੁੱਕਿਆ ਹੈ, ਕਿਉਂਕਿ ਇੱਕ ਜਿਹੜਾ ਹੁਣ ਗੱਲ ਕਰ ਲਈਏ ਮੌਨਸੂਨ ਦੀ, ਉਹ ਮੌਨਸੂਨ ਹੁਣ ਦੱਖਣੀ ਭਾਰਤ ਤੋਂ ਸੈਂਟਰਲ ਭਾਰਤ ਵਿੱਚ ਪਹੁੰਚ ਚੁੱਕਿਆ ਹੈ, ਜਿਸ ਦੇ ਕਾਰਨ ਹਲਕੇ ਫੁਲਕੇ ਬਦਲਾਅ ਹੁਣ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਵਿੱਚ ਵੀ ਦਿਖਾਈ ਦੇਣੇ ਸ਼ੁਰੂ ਹੋਣਗੇ। ਅਗਰ ਅੱਜ ਰਾਤ ਦੀ ਗੱਲ ਕਰੀਏ ਤਾਂ ਫਿਲਹਾਲ ਕੋਈ ਬਹੁਤ ਵੱਡੀਆਂ ਕਾਰਵਾਈਆਂ ਕਿਸੇ ਤਰੀਕੇ ਦੀਆਂ ਹਵਾ ਦੀਆਂ, ਹਨੇਰੀ ਦੀਆਂ, ਮੀਂਹ ਬੱਦਲ ਦੀਆਂ ਕੋਈ ਦਿਖਾਈ ਨਹੀਂ ਦੇ ਰਹੀਆਂ। ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਟੈਂਪਰੇਚਰ ਜਿਹੜੇ ਨੇ ਉਹ 30 ਡਿਗਰੀ ਦੇ ਨੇੜੇ ਤੇੜੇ ਬਣੇ ਰਹਿਣਗੇ, ਕਿਉਂਕਿ ਪਿਛਲੇ 2 ਜਾਂ 3 ਦਿਨਾਂ ਤੋਂ ਲਗਾਤਾਰ ਹੀਟ ਵੇਵ ਵਰਗੀ ਕੰਡੀਸ਼ਨਾਂ ਦੁਬਾਰਾ ਤੋਂ ਬਣਨੀਆਂ ਸ਼ੁਰੂ ਹੋ ਚੁੱਕੀਆਂ ਨੇ ਜੀ। ਟੈਂਪਰੇਚਰ ਦਿਨ ਦੇ ਮੁੜ ਤੋਂ 43 44 ਡਿਗਰੀ ਤੱਕ ਪਹੁੰਚ ਚੁੱਕੇ ਨੇ, ਜਿਸ ਦੇ ਕਾਰਨ ਹੁਣ ਰਾਤ ਦੇ ਟੈਂਪਰੇਚਰ ਵੀ ਵਧੇ ਹੋਏ ਦਿਖਾਈ ਦੇ ਰਹੇ ਨੇ ਜੀ। ਗੱਲ ਕਰ ਲਈਏ ਆਉਂਦੇ ਦਿਨਾਂ ਦੇ ਮੌਸਮ ਦੀ, ਤਾਂ ਆਉਂਦੇ ਦਿਨਾਂ ਦੇ ਵਿੱਚ ਇੱਕ ਹਲਕੇ ਫੁਲਕੇ ਸਿਸਟਮ ਜਿਹੜੇ ਨੇ ਇਹ ਬੱਦਲਵਾਈ ਦੇ, ਪ੍ਰੀ ਮੌਨਸੂਨ ਹਵਾਵਾਂ ਦੇ, ਉਹ ਹੁਣ ਪੰਜਾਬ ਵੱਲ ਵਧਣੇ ਸ਼ੁਰੂ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚ 14 ਤਰੀਕ ਨੂੰ ਹਲਕੇ ਫੁਲਕਾ ਇੱਕ ਸਿਸਟਮ ਪੰਜਾਬ ਦੇ ਵਿੱਚ ਐਂਟਰ ਹੁੰਦਾ ਦਿਖਾਈ ਦੇ ਰਿਹਾ ਹੈ, ਜਿਸ ਦੇ ਨਾਲ ਥੋੜ੍ਹੀ ਬਹੁਤੀ ਗਰਮੀ ਦੀ ਰਾਹਤ ਤਾਂ ਦਿਖਾਈ ਦੇ ਰਹੀ ਹੈ, ਪਰ ਉਹ ਸਿਸਟਮ ਜਿਹੜਾ ਹੈ ਉਹ 25 ਤੋਂ 50% ਦੇ ਤਕਰੀਬਨ ਐਕਟੀਵੇਟ ਹੋਣ ਦੇ ਚਾਂਸ ਨੇ। ਬਾਕੀ ਜੋ ਵੀ ਉਹਦੇ ਬਾਰੇ ਅਪਡੇਟ ਹੋਵੇਗੀ, ਉਹ ਅਸੀਂ ਤੁਹਾਨੂੰ 12 13 ਤਰੀਕ ਦੀ ਵੀਡੀਓ ਵਿੱਚ ਜਲਦ ਲੈ ਕੇ ਹਾਜ਼ਰ ਹੋਵਾਂਗੇ। ਬਾਕੀ ਅੱਜ ਦੀ ਅਪਡੇਟ ਦੇ ਵਿੱਚ ਇਹੀ ਸੀ ਕਿ ਰਾਤ ਦਾ ਮੌਸਮ ਖੁਸ਼ਕ ਅਤੇ ਸਾਫ਼ ਹੈ ਜੀ, ਕੋਈ ਬਹੁਤ ਵੱਡੀ ਕਾਰਵਾਈ ਨਹੀਂ ਹੈ। ਓਵਰਆਲ ਗੱਲ ਕਰੀਏ ਤਾਂ ਆਉਂਦੇ ਦਿਨਾਂ ਦੀ, ਤਾਂ ਮੌਸਮ ਖੁਸ਼ਕ ਅਤੇ ਸਾਫ਼ ਹੈ 14 ਤਰੀਕ ਤੱਕ। ਬਾਕੀ ਜੋ ਵੀ ਨਵੀਂ ਅਪਡੇਟ ਹੋਵੇਗੀ, ਅਸੀਂ ਉਸ ਤੁਹਾਨੂੰ ਵੀਡੀਓ ਦੇ ਵਿੱਚ ਲੈ ਕੇ ਆਉਂਦੇ ਰਹਿੰਦੇ ਹਾਂ। ਬਾਕੀ ਵੀਡੀਓਜ਼ ਦੀ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖਣਾ ਨਾ ਭੁੱਲਿਆ ਕਰੋ ਤੇ ਤੁਹਾਡੇ ਏਰੀਆ ਵਿੱਚ ਕਿਵੇਂ ਦੇ ਮੌਸਮ ਦੇ ਹਾਲਾਤ ਨੇ ਮੈਂਸ਼ਨ ਕਰ ਦਿਆ ਕਰੋ, ਤਾਂ ਕਿ ਬਾਕੀ ਸਬਸਕ੍ਰਾਈਬਰ ਨੂੰ ਵੀ ਤੁਹਾਡੇ ਏਰੀਆ ਦੇ ਮੌਸਮ ਦੇ ਐਗਜ਼ੈਕਟ ਹਾਲਾਤ ਪਤਾ ਲੱਗ ਸਕਣ। ਇਹ ਸੀ ਅੱਜ ਰਾਤ ਦੀ ਅਪਡੇਟ। ਨਵੀਂ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ ਜੀ। ਉਦੋਂ ਤੱਕ ਬਣੇ ਰਹੋ Weather Updates Today ਦੇ ਨਾਲ।